Praise the Lord, everyone. This is Brother Bakshish Rai from Punjab. ਸੋ ਅੱਜ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਸੰਦੇਸ਼ ਸਾਂਝਾ ਕਰਨਾ ਚਾਹੁੰਦਾ ਜੋ ਸਾਡੇ ਸਾਰਿਆਂ ਲਈ ਬੜਾ ਜ਼ਰੂਰੀ ਹੈ। ਸੋ ਖੁਦਾ ਦੇ ਕਲਾਮ ਦੇ ਵਿੱਚ ਲਿਖਿਆ ਹੈ, ਜਦੋਂ ਅਸੀਂ ਅਫਸੀਆਂ ਦੀ ਪੱਤਰੀ ਉਸ ਦਾ ਚੌਥਾ ਅਧਿਆਇ ਔਰ ਉਸ ਦੀ 11 ਆਇਤ ਤੋਂ ਪੜ੍ਹਦੇ ਹਾਂ, ਇੱਥੇ ਲਿਖਿਆ ਹੈ, ਉਹਨੇ ਕਈਆਂ ਨੂੰ ਰਸੂਲ, ਕਈਆਂ ਨੂੰ ਨਬੀ, ਕਈਆਂ ਨੂੰ ਪ੍ਰਚਾਰਕ, ਕਈਆਂ ਨੂੰ ਪਾਸਬਾਨ ਅਤੇ ਉਸਤਾਦ ਕਰਕੇ ਦੇ ਦਿੱਤਾ, ਤਾਂ ਜੋ ਸੇਵਕਾਈ ਦੇ ਕੰਮ ਲਈ ਸੰਤ ਸਿੱਧ ਹੋਣ ਅਤੇ ਮਸੀਹ ਦੀ ਦੇਹੀ ਉਸਰਦੀ ਜਾਵੇ। ਸੋ ਮੇਰੇ ਭੈਣੋ ਭਰਾਵੋ, ਅਸੀਂ ਸਾਰੇ ਖੁਦਾ ਦੇ ਬੁਲਾਏ ਹੋਏ ਲੋਕ ਹਾਂ, ਸਾਰੇ ਖੁਦਾ ਦੇ ਚੁਣੇ ਹੋਏ ਲੋਕ ਹਾਂ। ਇਸ ਸੰਸਾਰ ਦੇ ਵਿੱਚ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਦੇ ਹਿਸਾਬ ਦੇ ਨਾਲ ਖੁਦਾ ਦੇ ਸੇਵਕ ਨੇ ਜੋ ਅਲੱਗ-ਅਲੱਗ ਤਰੀਕੇ ਦੇ ਨਾਲ ਸੇਵਕਾਈਆਂ ਨੂੰ ਕਰ ਰਹੇ ਹੈ, ਪਰਮੇਸ਼ਰ ਦੇ ਕੰਮ ਨੂੰ ਵਧਾ ਰਹੇ ਹੈ, ਮਸੀਹ ਦੀ ਦੇਹੀ ਨੂੰ ਉਸਾਰਦੇ ਜਾ ਰਹੇ ਹੈ। ਸੋ ਮੇਰੇ ਭੈਣੋ ਭਰਾਵੋ, ਮੈਂ ਤੁਹਾਡੇ ਨਾਲ ਇੱਕ ਜੋ ਸਾਂਝਾ ਕਰਨਾ ਚਾਹੁੰਦਾ ਹੈ, ਅਸੀਂ ਇੱਕ ਪ੍ਰਚਾਰਕ ਹੋ ਸਕਦੇ ਹਾਂ, ਇੱਕ ਰਸੂਲ ਹੋ ਸਕਦੇ ਹਾਂ, ਪਾਸਬਾਨ ਹੋ ਸਕਦੇ ਹਾਂ, ਨਬੀ ਹੋ ਸਕਦੇ ਹਾਂ, ਜਾਂ ਫਿਰ ਇੱਕ ਅੱਛੇ ਉਸਤਾਦ ਹੋ ਸਕਦੇ ਹਾਂ। ਇਹ ਵੀ ਪੰਜ ਸੇਵਕਾਈਆਂ ਨੇ। ਇਸ ਤੋਂ ਇਲਾਵਾ ਪਹਿਲੇ ਕੁਰਿੰਥੀਆਂ ਵਿੱਚ ਵੀ ਲਿਖਿਆ ਕਿ ਹੋਰ ਵੀ ਪ੍ਰਕਾਰ ਦੀਆਂ ਸੇਵਕਾਈ ਨੇ, ਸਿਰਫ ਇਹ ਹੀ ਨਹੀਂ। ਸੋ ਮੈਂ ਜੋ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਇਹੋ ਹੀ ਹੈ ਕਿ ਤੁਹਾਡੇ ਕੋਲੇ ਤੁਹਾਡਾ ਦਰਸ਼ਨ ਹੋਰ ਹੋ ਸਕਦਾ ਹੈ, ਤੁਹਾਨੂੰ ਖੁਦਾ ਨੇ ਕਿਸੇ ਹੋਰ ਕੰਮ ਲਈ ਬੁਲਾਇਆ ਹੋ ਸਕਦਾ ਹੈ। ਜੋ ਵੀ ਤੁਹਾਡਾ ਦਰਸ਼ਨ ਹੈ, ਅਸੀਂ ਸਾਰੇ ਜਿੰਨੇ ਵੀ ਮਸੀਹ ਲੋਕ ਹਾਂ, ਅਸੀਂ ਸਾਰਿਆਂ ਨੇ ਸਾਡਾ ਇੱਕੋ ਹੀ ਦਰਸ਼ਨ ਹੈ। ਅਸੀਂ ਕਿਸੇ ਵੀ ਰਸਤੇ 'ਤੇ ਕਿਉਂ ਨਾ ਚੱਲੀਏ, ਪਰ ਮਕਸਦ ਸਾਡਾ ਸਾਰਿਆਂ ਦਾ ਇੱਕੋ ਹੀ ਹੈ ਕਿ ਅਸੀਂ ਮਸੀਹ ਲੋਕ ਜੋ ਨਹੀਂ ਹੈ, ਉਹਨਾਂ ਲੋਕਾਂ ਨੂੰ ਬਚਾਉਣਾ ਹੈ, ਨਰਕ ਦੀ ਅੱਗ ਚੋਂ ਕੱਢ ਕੇ ਸਵਰਗ ਤੱਕ ਉਹਨਾਂ ਲੋਕਾਂ ਨੂੰ ਲੈ ਕੇ ਜਾਣਾ। ਤੁਸੀਂ ਇੱਕ ਅੱਛੇ ਭਵਿੱਖਬਾਣੀ ਕਰਨ ਵਾਲੇ ਹੋ ਸਕਦੇ ਹੋ, ਅੱਛੇ ਪ੍ਰਚਾਰਕ ਹੋ ਸਕਦੇ ਹੋ, ਔਰ ਅੱਛੇ ਇੱਕ ਰਸੂਲ ਹੋ ਸਕਦੇ ਹੋ, ਪਾਸਬਾਨ ਹੋ ਸਕਦੇ ਹੋ, ਉਸਤਾਦ ਹੋ ਸਕਦੇ ਹੋ। ਖੁਦਾ ਨੇ ਗੁਣ, ਟੈਲੈਂਟ ਸਾਨੂੰ ਕੋਈ ਵੀ ਦਿੱਤਾ ਹੋਵੇ, ਪਰ ਸਾਡੇ ਸਾਰਿਆਂ ਦਾ ਮਕਸਦ ਇੱਕੋ ਹੀ ਹੈ ਕਿ ਅਸੀਂ ਮਸੀਹ ਦੀ ਦੇਹੀ ਨੂੰ ਹਰ ਰੋਜ਼, ਹਰ ਦਿਨ ਉਸਾਰਦੇ ਜਾਣਾ ਹੈ। ਸੋ ਮੇਰੇ ਭੈਣੋ ਭਰਾਵੋ, ਅਸੀਂ ਇਹਨਾਂ ਵਰਦਾਨਾਂ ਦੇ ਦੁਆਰਾ, ਇਹਨਾਂ ਸੇਵਕਾਈਆਂ ਦੇ ਦੁਆਰਾ ਅਸੀਂ ਖੁਦਾ ਦੇ ਸੇਵਕਾਂ ਨੂੰ, ਪਰਮੇਸ਼ਰ ਦੇ ਦਾਸ ਲੋਕਾਂ ਨੂੰ ਉੱਪਰ ਨੀਚੇ ਨਹੀਂ ਉਠਾ ਸਕਦੇ। ਅਗਰ ਕੋਈ ਨਬੀ ਨਬੂਵਤ ਕਰ ਰਿਹਾ, ਭਵਿੱਖਬਾਣੀ ਕਰ ਰਿਹਾ, ਤਾਂ ਮਤਲਬ ਇਹ ਨਹੀਂ ਹੈ ਕਿ ਉਹ ਵੱਡਾ ਹੈ ਔਰ ਪਾਸਬਾਨ ਛੋਟਾ ਹੈ, ਜਾਂ ਕੋਈ ਅੱਛਾ ਪ੍ਰਚਾਰਕ ਹੈ ਔਰ ਇੱਕ ਅੱਛਾ ਟੀਚਰ ਨਹੀਂ ਹੈ, ਹੋ ਸਕਦਾ ਹੈ। ਅਸੀਂ ਸਾਰੇ ਬਰਾਬਰ ਹਾਂ, ਭਾਵੇਂ ਅਸੀਂ ਰਸੂਲ ਹਾਂ, ਭਾਵੇਂ ਅਸੀਂ ਨਬੀ ਹਾਂ, ਭਾਵੇਂ ਅਸੀਂ ਪ੍ਰਚਾਰਕ ਹਾਂ, ਭਾਵੇਂ ਅਸੀਂ ਉਸਤਾਦ ਹਾਂ ਜਾਂ ਪਾਸਬਾਨ, ਕੁਝ ਵੀ ਕਿਉਂ ਨਾ ਹੋਈਏ ਮਸੀਹ ਦੇ ਵਿੱਚ, ਸਾਨੂੰ ਕੋਈ ਵੀ ਕਾਲਿੰਗ ਕਿਉਂ ਨਾ ਮਿਲੀ ਹੋਵੇ, ਪਰ ਯਾਦ ਰੱਖੋ, ਸਾਡਾ ਸਾਰਿਆਂ ਦਾ ਮਕਸਦ ਇੱਕੋ ਹੀ ਹੈ, ਅਸੀਂ ਮਸੀਹ ਦੀ ਦੇਹੀ ਨੂੰ ਹਰ ਰੋਜ਼ ਉਸਾਰਦੇ ਜਾਣਾ ਹੈ। Praise the Lord. Thank you so much. God bless you. ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। Love you all.